ਸਵਾਗਤ ਆ ਕਿਸਾਨ ਵੀਰੋ ਤੁਹਾਡਾ PB12 dairy farming ਦੇ ਵਿੱਚ। ਕਿਸਾਨ ਵੀਰੋ, ਤਰੀਕ ਹੈਗੀ ਅੱਜ 25। ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਕੁਰਾਲੀ ਮੰਡੀ ਤੇ। ਜੇ ਆਪਣੇ ਕਿਸੇ ਵੀ ਕਿਸਾਨ ਭਰਾ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਹੈਗਾ 9592349772। ਜਿਹੜੀ ਅੱਜ ਦੀ ਕੱਚੀ ਮੰਡੀ ਹੈ ਜੀ ਇਹ, ਉਰੇ ਦਿਖਾਵਾਂਗੇ ਤੁਹਾਨੂੰ ਬਿਨਾਂ ਦੁੱਧ ਤੋਂ ਮੱਝਾਂ ਜਿਹੜੀ ਵਿਕਣ ਆਉਂਦੀਆਂ ਜਾਂ ਕੱਟੇ ਕੱਟੀਆਂ। ਆਹ ਦੇਖ ਲਓ ਬਾਈ, ਕਿੱਡੀਆਂ ਕਿੱਡੀਆਂ ਮੱਝਾਂ ਜੀ, ਬੇਹਿਸਾਬ ਬੜੇ ਬੜੇ ਡੰਗਰ। ਆਹ ਬਾਈ ਝੋਟੀ ਚੈੱਕ ਕਰੀ ਤੀ ਬਾਈਆਂ ਨੇ, ਖਾਲੀ ਨਿਕਲੀ ਆ। ਜਿੰਨੇ ਵੀ ਡੰਗਰ ਬਾਈ ਮੰਡੀ 'ਚ ਵਿਕਣ ਆਉਂਦੇ ਆ, ਸਾਰੇ ਚੈੱਕ ਹੋ ਕੇ ਜਾਂਦੇ ਤਕਰੀਬਨ ਇਹ। ਇਹਨਾਂ 'ਚ ਨਾ ਬਾਈ ਟੌਪ ਟੌਪ ਦੀਆਂ ਮੱਝਾਂ ਤੇ ਟੌਪ ਟੌਪ ਦੇ ਬੁੱਲ ਖੜੇ ਆ। ਦੇਖੋ ਕਿੱਡਾ ਬੁੱਲ ਆ।
हम रोज माल दे रहे हैं, आपका विश्वास ही है।
ਬੱਚਿਆਂ ਦਾ ਹਾਲ ਦੇਖੋ ਬਾਈ। ਝੋਟਾ। ਬਾਈ ਬੱਚੇ ਦੇਖੋ ਜਮੇ ਹੀ ਛੋਟੇ ਛੋਟੇ ਆ। ਆਹ ਝੋਟੀਆਂ ਦੇਖੋ ਬਾਈ ਕਿੰਨੀਆਂ ਕੰਮ ਦੀਆਂ। ਆਹ ਬਾਈ ਮੱਝਾਂ ਦੇ ਸੌਦੇ ਹੋ ਰਹੇ ਬਾਈ, ਜਿਹੜੇ ਖਰੀਦ ਕਰਦੇ ਆ, ਖੜੇ ਸਾਰੇ ਹੀ। ਇਹ ਮਾਲ ਦੀ ਖਰੀਦ ਕਰਦੇ ਆ। ਮੈਸਾਂ ਚੈੱਕ ਕਰੋ ਬਾਈ, ਜਹਾਜ਼ ਜਿੱਡੀ ਜਿੱਡੀ ਮੈਸਾਂ ਆਉਂਦੀਆਂ। ਝੋਟੀ ਫੇਸ ਕੁਆਲਿਟੀ ਦੇਖੋ। ਬਈ ਜਿਹੜੀਆਂ ਆਹ ਦੋਨੇ ਮੱਝਾਂ ਏ ਨਾ, ਇਹਨਾਂ ਨੇ ਕਿਸੇ ਨਾ ਕਿਸੇ ਟਾਈਮ ਮੇਲਿਆਂ ਦਾ ਸ਼ਿੰਗਾਰ ਬਣਨਾ ਤਾ। ਹਾਈਟ ਲੈਂਥ ਚੈੱਕ ਕਰੋ ਮੱਝਾਂ ਦੀ। ਥਣ ਹਵਾਨਾ ਵੀ ਐਨ ਵਧੀਆ, ਇੱਕ ਨੰਬਰ। ਮਾੜੀ ਕਿਸਮਤ ਨੂੰ ਉਰੇ ਪਹੁੰਚੀਆਂ ਇਹ। ਆਹ ਝੋਟੀ ਦਾ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਸਿਰੇ ਦੀ ਆ। ਹਾਈਟ ਲੈਂਥ ਬਹੁਤ ਆ ਬਾਈ। ਜੇ ਮਤਲਬ ਇਹ ਸੂਣ ਤੇ ਆਉਂਦੀਆਂ ਏ, ਆਹ ਝੋਟੀ ਦਾ ਲੱਖ ਆਰਾਮ ਨਾਲ 2-2.5 ਲੱਖ ਮੁੱਲ ਕਰਾਉਂਦੀ। ਬਈ ਜਿਹੜੀਆਂ ਜਿਹੜੀਆਂ ਝੋਟੀਆਂ ਚੈੱਕ ਪਾਸ ਨਿਕਲਦੀਆਂ ਨਾ, ਉਹ ਆਹ ਸਾਈਡ ਪਰ ਬੰਨ੍ਹਤੀਆਂ। ਆਹ ਵੀ ਝੋਟੀ 6 ਮਹੀਨੇ ਦੀ ਗੱਭਣ ਆ, ਆਹ ਵੀ ਗੱਭਣ ਆ, ਇਹਦਾ ਬੱਚਾ ਆਹ ਏ। ਇਹ ਜਿੰਨੀਆਂ ਵੀ ਮਤਲਬ ਅੰਦਰਲੀ ਸਾਈਡ ਖੜੀਆਂ, ਸਾਰੀਆਂ ਗੱਭਣ ਆ ਇਹ। ਆਹ ਵੀ ਝੋਟੀ ਗੱਭਣ ਆ, ਇਹਦਾ ਚਲੋ ਥਣ ਖਰਾਬ ਹੈ, ਇਹਦਾ ਥਣ ਵਧੀਆ ਨਹੀਂ ਹੈਗਾ।
ਆ ਵੀ ਗੱਭਣ ਆ, ਆ ਵੀ ਗੱਭਣ ਆ ਬਾਈ, ਆ ਵੀ ਮੈਂਸ ਗੱਭਣ ਆ। ਜਿੰਨੀਆਂ ਵੀ ਇਹ ਖੜੀਆਂ ਬਾਈ, ਚਾਰ ਪੰਜ ਮੈਸਾਂ ਗੱਭਣ ਇਹ। ਬਾਈਆਂ ਨੇ ਨਾ ਬਾਈ ਇੱਕ ਹੋਰ ਚੈੱਕ ਪਾਸ ਨਿਕਲੀ ਹੈ ਜਿਹੜੀ ਪਰਾਂ ਤੋਂ। ਆਹ ਮੈਂਸ ਆ, ਇਹ ਵੀ ਗੱਭਣ ਚੈੱਕ ਪਾਸ ਨਿਕਲੀ, ਇਹ ਵੀ ਇੱਧਰ ਲਿਆ ਕੇ ਬੰਨ੍ਹਤੀ ਬਾਈਆਂ ਨੇ। ਬਾਈ ਜਿਹੜੇ ਵੀ ਵੀਰ ਉਰੇ ਤੇ ਮੈਂਸ ਲੈਣਾ ਚਾਹੁੰਦੇ, ਚੈੱਕ ਪਾਸ ਲੈ ਸਕਦੇ। ਬਾਈ ਜਿਹੜੇ ਵੀ ਕਿਸਾਨ ਵੀਰ ਨੇ ਚੈੱਕ ਪਾਸ ਲੈਣੀ ਹੁੰਦੀ ਆ ਤਾਂ ਮੰਡੀ ਵਿੱਚ ਲੈ ਸਕਦੇ ਆ। ਇਹਨਾਂ ਦੀ ਗੱਭਣ ਦੀ ਬਾਈ ਫੁੱਲ ਗਾਰੰਟੀ ਹੁੰਦੀ ਆ। ਉਹ ਬਾਈ ਦੋ ਲੈ ਗਏ ਖੋਲ ਕੇ ਉਰੇ ਤੇ। ਗੱਭਣ ਬਾਈ ਇਹ ਚੈੱਕ ਗਾਰੰਟੀ ਦਿੰਦੇ, ਚਾਹੇ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਸਕਦੇ ਆ, ਚਾਹੇ ਇਹਨਾਂ ਦੇ ਭਰੋਸੇ ਲੈ ਕੇ ਜਾ ਸਕਦੇ ਆ। ਆਹ ਝੋਟੀ ਤੁਸੀਂ ਦੇਖ ਸਕਦੇ ਆ ਨਾ, ਵਧੀਆ ਹਾਈਟ ਲੈਂਥ ਵੀ ਵਧੀਆ ਇਹਦੀ। ਇਹ ਬਾਈਆਂ ਨੇ ਬਿਨਾਂ ਦੁੱਧ ਤੋਂ ਹੀ ਵੇਚਤੀ ਸੀ, ਦੁੱਧ ਨੂੰ ਅੱਗੇ ਪਿੱਛੇ ਕਰਦੀ ਹੋਣੀ ਆ। ਥਣ ਹਵਾਨਾ ਵੀ ਵੈਸੇ ਵਧੀਆ ਇਹਦਾ। ਜੇ ਕਿਸੇ ਵੀ ਆਪਣੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਆਪਣਾ ਡਾਕਟਰ ਲਿਆ ਕੇ ਮੰਡੀ ਵਾਲੇ ਦਿਨ ਚੈੱਕ ਕਰਾ ਕੇ ਲਿਜਾ ਸਕਦਾ ਉਰੇ ਤੇ। ਕਈ ਵੀਰ ਨਾ ਫੋਨ ਕਰਦੇ ਆ ਜੀ ਵੀ ਇਹਨਾਂ ਦਾ ਕੰਟੈਕਟ ਨੰਬਰ ਦਿਆ ਕਰੋ। ਬਾਈ ਕੰਟੈਕਟ ਨੰਬਰ ਇਹਨਾਂ ਦਾ ਦੇ ਨਹੀਂ ਸਕਦੇ ਆਪਾਂ, ਨਾ ਦਿੰਦੇ ਆ ਇਹ। ਇਹ ਜਿੱਕਣਾ ਹੁਣ ਅਲੱਗ-ਅਲੱਗ ਮਾਲ ਖਰੀਦਦੇ ਆ, ਅਲੱਗ-ਅਲੱਗ ਵਪਾਰੀ ਹੁੰਦੇ ਇਹ, ਉਹਨਾਂ ਕੋਲੇ ਕੋਈ ਕੋਈ ਟਾਵੀਂ ਟਾਵੀਂ ਜਿਹੜੀ ਚੈੱਕ ਪਾਸ ਨਿਕਲਦੀ ਆ, ਉਹੀ ਦਿੰਦੇ ਆ ਇਹ। ਬਾਹਰ ਦੇਖੋ ਤੁਸੀਂ ਛੋਟੇ ਛੋਟੇ ਬੱਚੇ। ਮੈਸਾਂ ਦੀ ਬਾਈ ਹਾਈਟ ਲੈਂਥ ਸਾਰਾ ਕੁਝ ਚੈੱਕ ਕਰਿਓ। ਸਾਰੀਆਂ ਬਿਨਾਂ ਦੁੱਧ ਤੇ ਵਿਕਣ ਆਈਆਂ ਵਾ ਇਹ। ਝੋਟਾ ਦੇਖੋ ਬਾਈ, ਕੱਟਾ ਚੋ ਖੀਰਾ ਮੂੰਹ ਤੇ ਕੱਟਾ ਇਹ ਜਮਾਂ ਹੀ। ਫੁੱਲ ਵਧੀਆ ਕੁਆਲਿਟੀ ਦਾ ਕੱਟਾ ਇਹ। ਬਾਈ ਕਈ ਵਪਾਰੀ ਵੀਰ ਨਾ ਝੂਠ ਬੋਲ ਕੇ ਵੀ ਲੈ ਲੈਂਦੇ ਆ ਵੀ ਅਸੀਂ ਘਰੇ ਰੱਖਣਾ। ਆਹ ਦੇਖ ਲਓ ਕਿੰਨਾ ਵਧੀਆ ਕੱਟਾ, ਹਾਈਟ ਲੈਂਥ ਵਧੀਆ, ਕੱਦ ਕੁੱਦ ਵਧੀਆ ਕੱਟੇ ਦਾ, ਫੁੱਲ ਐਨ ਕੁਆਲਿਟੀ ਆ ਵਧੀਆ। ਕਈ ਵਪਾਰੀ ਬਾਈ ਜਿਹੜੇ ਝੂਠ ਬੋਲ ਕੇ ਲੈ ਕੇ ਜਾਂਦੇ ਆ ਨਾ, ਉਹ ਵੀ ਕਹਿ ਦਿੰਦੇ ਘਰਾਂ ਰੱਖਣਾ। ਆਪਾਂ ਯਕੀਨ ਕਰਕੇ ਆਪਣੇ ਕਈ ਕਿਸਾਨ ਭਰਾ ਦੇ ਦਿੰਦੇ ਆ ਤੇ ਉਹ ਬਾਅਦ ਚ ਮੰਡੀ ਵੇਚ ਦਿੰਦੇ ਆ। ਆਹ ਦੇਖੋ ਬਾਈ ਕਿੰਨੀ ਵਧੀਆ ਕੁਆਲਿਟੀ ਦਾ ਕੱਟਾ ਏ। ਪੱਠ ਪੁੜਾ ਐਨ ਕੰਮ ਦਾ ਕੱਟੇ ਦਾ।
ਅੱਜ ਇਹਦਾ ਆਖਰੀ ਦਿਨ ਆ ਬਾਈ ਕੱਟੇ ਦਾ। ਬਾਈ ਅੱਜ ਦੀ ਕੱਚੀ ਮੰਡੀ ਹੋਣ ਕਰਕੇ ਆ ਦੇਖੋ ਖਾਲੀ ਪਈ ਆ। ਆਹ ਮੰਡੀ 'ਚ ਨਾ ਬਿਨਾਂ ਦੁੱਧ ਤੋਂ ਹੀ ਮੱਝਾਂ ਵਿਕਣ ਆਉਂਦੀਆਂ ਤਕਰੀਬਨ ਤਾਂ ਜਿਹੜੀਆਂ ਆਉਂਦੀਆਂ। ਆ ਸ਼ੈੱਡ ਵੀ ਦੇਖ ਲਓ ਤੁਸੀਂ, ਬਸ ਦੋ ਚਾਰ ਡੰਗਰ ਆਏ ਵੇ, ਤਾਜ਼ੇ ਡੰਗਰ ਘੱਟੇ ਆਉਂਦੇ ਮੰਡੀ। ਜਿੰਨੇ ਵੀ ਡੰਗਰ ਆਉਂਦੇ ਆ ਬਿਨਾਂ ਦੁੱਧ ਤੋਂ ਹੀ ਵਿਕਦੇ ਆ ਇਹ ਸਾਰੇ। ਉਹ ਗੱਡੀਆਂ 'ਚ ਉਹ ਦੇਖੋ ਭਰਨ ਲੱਗ ਗਏ।